Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਹਿਰ ਦੇ ਵਿੱਚ ਪੁਰਾਣੇ ਬੱਸ ਸਟੈਂਡ ਦੇ ਬਾਹਰ ਇੱਕ ਤੇਜ਼ ਰਫ਼ਤਾਰ ਨੇ ਕਾਰ ਨੇ ਆਟੋ ਚਾਲਕ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਆਟੋ ਚਾਲਕ ਜ਼ਖਮੀ ਹੋ ਗਿਆ, ਜਦਕਿ ਟੱਕਰ ਵੱਜਣ ਕਾਰਨ ਆਟੋ ਵੀ ਕੰਧ ਵਿੱਚ ਜਾ ਵੱਜਾ। ਹਾਲਾਂਕਿ ਮੌਕੇ ਤੇ ਆਟੋ ਯੂਨੀਅਨ ਦਾ ਪ੍ਰਧਾਨ ਵੀ ਪਹੁੰਚ ਗਿਆ ਤੇ ਕਾਰ ਚਾਲਕ ਨੇ ਆਟੋ ਦਾ ਹੋਇਆ ਨੁਕਸਾਨ ਅਤੇ ਡਰਾਈਵਰ ਦਾ ਇਲਾਜ ਕਰਾਉਣ ਦੀ ਗੱਲ ਮੰਨ ਲਈ ਤੇ ਮਾਮਲਾ ਪੁਲਿਸ ਤੱਕ ਨਹੀਂ ਪਹੁੰਚਿਆ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਗੱਡੀ ਲਾਈ ਸੀ ਭਾਜੀ ਇੱਥੇ, ਮੈਂ ਬਾਰੀ 'ਚ ਬਹਿਣ ਲੱਗਾ, ਗੱਡੀ ਬੜੀ ਤੇਜ਼ ਆਈ ਇਧਰੋਂ, ਨਾਲ ਹੀ ਮੈਨੂੰ ਧੂ ਕੇ ਲਿਆਈ ਤੇ ਥੱਲੇ ਦੇ ਦਿੱਤਾ ਤੇ ਗੱਡੀ ਮੇਰੀ ਇੱਥੇ ਸਾਈਡ ਤੇ ਤੋੜ ਕੇ ਤੇ ਸਾਰੀ ਟੇਢੀ ਕਰਤੀ ਗੱਡੀ ਸਾਰੀ ਮੇਰੀ, ਇਹਨਾਂ ਤੋੜ ਦਿੱਤੀ ਮੇਰੀ ਗੱਡੀ। ਸਾਈਡ ਤੇ ਲੱਗਾ ਸੀ ਮੇਰਾ ਇੱਥੇ। ਹਾਂਜੀ, ਮੈਂ ਇੱਥੇ ਨੰਬਰ ਤੇ ਲਾਈ ਗੱਡੀ ਮੈਂ। ਸੱਟ ਮੇਰੇ ਇੱਥੇ ਆ ਗਿੱਟਾ ਉਹਨੇ ਥੱਲੇ ਦੇ ਦਿੱਤਾ, ਰਗੜਾ ਰੁਗੜਾ ਲੱਗੀਆਂ ਮੇਰੇ ਇਹਨੇ। ਆਈ ਹੈ ਬੜੀ ਤੇਜ਼ ਤੇ ਮੈਂ ਬਹਿਣ ਲੱਗਾ ਵਾਂ, ਉਹਨਾਂ ਨੇ ਆਵਾਜ਼ ਦਿੱਤੀ, ਟਾਈਮ ਹੋ ਗਿਆ। ਇਹ ਗੱਡੀ ਬੜੀ ਤੇਜ਼ ਆਈ ਤੇ ਇਹਨੇ ਨਾਲ ਹੀ ਧੂ ਕੇ ਲੈਣ ਦਾ ਵੇਖਿਆ ਹੀ ਨਹੀਂ, ਬੜੀ ਤੇਜ਼ ਗੱਡੀ ਸਪੀਡ ਤੇ ਸੀ, ਉਹ ਲੇਡੀਜ਼ ਚਲਾਉਣ ਡੇ ਸੀ। ਵਾਰ ਨਾਲ ਉਹਨੇ ਧੂ ਕੇ ਇੱਥੇ ਲੈਣ ਦੀ ਨਾਲ ਹੀ ਨਾਲ ਹੀ ਮੈਨੂੰ ਥੱਲੇ ਦੇ ਦਿੱਤਾ ਇਹਨੇ। ਮੇਰਾ ਨੁਕਸਾਨ ਤੇ ਭਰਨ ਤੇ ਮੇਰਾ ਵੀ ਆਹ ਕਰਨ ਇਲਾਜ ਲੂਜਾ ਜਰਾ।
ਜੀ ਮੈਂ ਨਾ ਕਨਵਰ ਚੌਂਕ 'ਚ ਆਪਣੇ ਯੂਨੀਅਨ 'ਚ ਬੈਠਾ ਸੀ ਤੇ ਮੈਨੂੰ ਫੋਨ ਆਇਆ ਵੀ ਮੁੰਡੇ ਦੀ ਗੱਡੀ ਵੱਜ ਗਈ ਆ। ਉਸ ਵੇਲੇ ਮੈਂ ਇੱਥੇ ਆਇਆ ਤੇ ਮੈਂ ਇੱਥੇ ਆਣ ਕੇ ਵੇਖਿਆ ਵੀ ਮੈਡਮ ਗੱਡੀ ਚਲਾ ਰਹੇ, ਫੋਨ ਤੇ ਲੱਗੇ ਸੀਗੇ, ਮੈਨੂੰ ਦੱਸਿਆ ਇਹਨਾਂ ਨੇ, ਤੇ ਉਹਨਾਂ ਕੋਲ ਗੱਡੀ ਸਾਂਭੀ ਨਹੀਂ ਗਈ। ਉਹਨਾਂ ਪਿੱਛੋਂ ਮੁੰਡੇ ਦੀ ਗੱਡੀ ਦੇ ਵਿੱਚ ਮਾਰੀ ਤੇ ਗੱਡੀ ਆਣ ਕੇ ਦੀਵਾਰ ਨਾਲ ਵੱਜ ਗਈ ਆ, ਜਿਹਦੇ ਕਰਕੇ ਮੁੰਡੇ ਦੀ ਲੱਤ ਉਹਦੇ ਥੱਲੇ ਆ, ਗੱਡੀ ਦੇ ਨਾਲ ਰਗੜੀ ਗਈ ਆ, ਉਹਦੇ ਚੋਟਾਂ ਲੱਗੀਆਂ ਨੇ, ਗੱਡੀ ਦਾ ਨੁਕਸਾਨ ਹੋ ਗਿਆ ਵਾ। ਅਸੀਂ ਤਾਂ ਇਹਨਾਂ ਨੂੰ ਕੁਝ ਨਹੀਂ ਕਹਿ ਰਹੇ, ਅਸੀਂ ਤਾਂ ਸਿਰਫ ਕਹਿ ਰਹੇ ਹਾਂ ਵੀ ਜੋ ਉਹਨਾਂ ਦਾ ਹਰਜਾਨਾ ਵਾ ਉਹ ਦੇ ਦਿਓ, ਕੋਈ ਗੱਲ ਨਹੀਂ। ਬਾਕੀ ਕੋਈ ਗੱਲ ਹੀ ਨਹੀਂ, ਕੋਈ ਮੁੰਡਾ ਵੀ ਨਹੀਂ ਗੱਲ ਕਰਦਾ, ਕੋਈ ਵੀ ਨਹੀਂ ਗੱਲ ਕਰਦਾ। ਮੁੰਡੇ ਦਾ ਇਲਾਜ ਕਰਾ ਦਿਓ ਤੇ ਗੱਡੀ ਦਾ ਹਰਜਾਨਾ ਦੇ ਦਿਓ, ਬਸ ਕੋਈ ਗੱਲ ਨਹੀਂ ਬਾਕੀ ਜੀ।
ਜੇਲ੍ਹ ਰੋਡ ਤੋਂ ਰਹਿ ਰਿਹਾ। ਇਹ ਗੱਡੀ ਇਹਦੇ ਟੈਂਪੂ ਚ ਵੱਜੀ ਹੈ, ਸਾਡਾ ਫੈਸਲਾ ਮਿਊਚੁਅਲੀ ਹੋ ਗਿਆ ਤੇ ਮੈਂ ਕਹਿੰਦਾ ਇਹਨੂੰ ਖਤਮ ਕੀਤੀ ਜਾਏ ਗੱਲ ਨੂੰ, ਬਾਤ ਨੂੰ ਹੋਰ ਕੀ। ਨਹੀਂ, ਐਸੀ ਕੁਝ ਗੱਲ ਨਹੀਂ ਜੀ, ਐਸਾ ਕੁਝ ਨਹੀਂ ਹੈ। ਅੱਜ ਦੀ ਥੋੜੀ ਉਹ ਚਲਾ ਰਹੇ, ਉਹ ਐਸੀ ਕੋਈ ਗੱਲ ਨਹੀਂ ਹੈ। ਬਾਕੀ ਐਕਸੀਡੈਂਟ ਜਿਹੜੇ ਗੱਡੀਆਂ ਉਹ ਲੱਗਣੀਆਂ ਲੱਗਣੀਆਂ ਜੀ। ਗਲਤੀ ਮੰਨ ਲਈ ਅਸੀਂ, ਆਪ ਸਾਡੇ ਕੋਲੋਂ ਗਲਤੀ ਹੋਈ ਹੈ ਤੇ ਉਹਨੂੰ ਪੈ- ਹਰਜਾਨਾ ਦੇ ਦਿੱਤਾ ਪੈਸਾ।